ਜੀ ਗੱਲ ਜੀ ਸਾਰਿਆਂ ਨੂੰ ਵੈਲ ਜਦ ਅੱਜ ਮੈਂ ਸਵੇਰੇ ਉੱਠੀ ਮੈਂ ਬੜਾ ਡਰ ਕੇ ਉੱਠੀ 5:00 ਵਜੇ 10 ਮਿੰਟ ਦਾ ਟਾਈਮ ਸੀਗਾ ਤੇ ਮੈਂ ਆਪਣੇ ਘਰ ਦੇ ਸਾਹਮਣੇ ਜਾ ਕੇ ਆਪਣੀ ਗੱਡੀ ਦਾ ਹਾਲ ਇਦਾਂ ਤੇ ਦੇਖਿਆ ਆਈ ਵਾਸ ਸ਼ੌਕਡ ਇਹ ਉਹ ਗੱਡੀ ਹੈ ਜਿਹੜੀ ਮੈਂ ਤੇ ਮੇਰਾ ਦੋਸ ਚਲਾਉਂਦੇ ਆ ਤੇ ਮੈਂ ਪੂਰੀ ਪ੍ਰੋਮੋਸ਼ਨਸ ਵਿੱਚ ਕੀਤੀਆਂ ਟੀਮ ਨਾਲ ਸਾਰਾ ਕੰਮ ਆਪੇ ਜੀ ਕਰਦੇ ਆ ਤੇ ਬੜਾ ਅਜੀਬ ਜਿਹਾ ਲੱਗਿਆ ਮਤਲਬ ਪਹਿਲਾਂ ਮੈਂ ਡਰੀ ਰਹੀ ਪਰ ਫਿਰ ਚਲੋ ਹੁਣ ਮੈਨੂੰ ਲੱਗਦਾ ਹੈ ਕਿ ਹੁਣ ਮੈਂ ਸਾਰੇ ਸਾਹਮਣੇ ਇਹ ਬੋਲ ਸਕਦੀ ਹਾਂ ਕਿ ਹੂੰ ਮੈਨੂੰ ਸਾਥ ਥੋੜੀ ਬਹੁਤ ਕਿੰਨਾ ਕਿਤੇ ਖੁਸ਼ੀ ਆ ਕਿ ਕਿ ਜਿਸ ਕਿਸ ਨੇ ਵੀ ਇਹ ਜਆ ਕੀਤਾ ਹੁਣ ਸ਼ਾਇਦ ਮੈਨੂੰ ਲੱਗਦਾ ਕਿ ਉਹਨਾਂ ਦੀ ਜਿਹੜੀ ਵੀ ਨਫ਼ਰਤ ਹੈ ਜਾਂ ਕੋਈ ਵੀ ਐਂਗਰ ਹੈ ਉਹ ਠੰਡ ਪੈ ਗਈ ਉਹਨਾਂ ਨੇ ਉਹਨੂੰ ਤੇ ਉਹਨਾਂ ਨੂੰ ਅੱਜ ਚੰਗੀ ਨੀਂਦ ਆਏਗੀ which is sign which is i'm okay with ਖੁਸ਼ੀ ਹੈ ਕਿ ਤੁਸੀਂ ਅੱਜ ਚੰਗੇ ਤਰੀਕੇ ਨਾਲ ਸੋ ਸਕੋਗੇ ਤੇ ਇਹਦੇ ਨਾਲ ਇਹ ਵੀ ਰਿਅਲਾਈਜ਼ ਹੁੰਦਾ ਕਿ ਭਾਵੇਂ ਅਸੀਂ ਕੋਸ਼ਿਸ਼ ਵੀ ਕਰ ਲਈਏ ਕੁਝ ਨਾ ਕੁਝ ਤੇ ਰਹਿ ਜਾਂਦਾ एवरीथिंग ਇਜ਼ ਜਸਟ ਨਾਟ ਇਨਾਫ ਤੇ ਐਜ਼ ਐਨ ਆਰਟਿਸਟ ਦੁੱਖ ਲੱਗਦਾ ਕਿਉਂਕਿ ਅਸੀਂ ਜੋ ਵੀ ਕਰਦੇ ਸਾਡੇ ਲਈ ਕਰਦੇ ਆ ਯਾਰ ਜੋ ਵੀ ਹੈ ਇਹਨਾਂ ਨਾਲ ਪਿਆਰ ਦੋ ਯਾਰ ਚਲੋ ਤੇ ਫੇਰ ਗੱਡੀ ਆ ਇਹ ਫੇਰ ਠੀਕ ਹੋ ਸਕਦੀ ਪਰ ਮੈਨੂੰ ਇਹ ਚੀਜ਼ ਤੋਂ ਇਹ ਰੈਲਾਈਜ਼ ਹੁੰਦਾ ਕਿ ਜਿੰਨਾ ਆਪਾਂ ਇੱਕ ਦੂਜੇ ਲਈ ਨਫ਼ਰਤ ਲੈ ਕੇ ਘੁੰਮਦੇ ਆ ਉਹ ਆਪਾਂ ਕਿਦਾਂ ਠੀਕ ਕਰਾਂਗੇ ਮਤਲਬ ਅਸੀਂ ਇੱਕ ਸੈਕਿੰਡ ਨਹੀਂ ਲਾਇਆ ਕੋਈ ਵੀ ਚੀਜ਼ ਡੈਮੇਜ ਕਰਨ ਨੂੰ ਮਤਲਬ ਕੱਲ ਨੂੰ ਤੁਸੀਂ ਕਿਸੇ ਬੰਦੇ ਦੀ ਜਾਨ ਵੀ ਲੈ ਸਕਦੇ ਹੋ ਕੁਝ ਵੀ ਕਰ ਸਕਦੇ ਹੋ ਕੁਝ ਵੀ ਹੋ ਸਕਦਾ ਯਾਰ ਦੁਨੀਆ ਬਹੁਤ ਛੋਟੀ ਹੈ ਜ਼ਿੰਦਗੀ ਬਹੁਤ ਛੋਟੀ ਹੈ ਪਿਆਰ ਵੰਡੋ ਖੁਸ਼ ਰਹੋ ਇਸ ਚੀਜ਼ਾਂ ਤੋਂ ਕੁਝ ਵੀ ਨਹੀਂ ਨਿਕਲਣਾ ਆਈ ਸਵਰ ਕੁਝ ਵੀ ਨਹੀਂ ਹੋਣਾ ਮਤਲਬ ਇਹ ਸਭ ਟੈਂਪਰੇਰੀ ਡੈਮੇਜ ਜੇ ਤੁਸੀਂ ਕਰ ਵੀ ਦਿੰਦੇ ਹੋ ਹਨਾ ਇਹ ਬਸ 5 ਸੈਕਿੰਡ ਦੀ ਸੈਟੀਸਫੈਕਸ਼ਨ ਹੈ